ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਸੀਜ਼ਨ ਤਿੰਨ ਖੇਡਾ ਵਤਨ ਪੰਜਾਬ ਦੇ ਸੀਜ਼ਨ ਤਿੰਨ ਸ਼ੁਰੂ ਹੋਣ ਜਾ ਰਿਹਾ। ਮਸ਼ਾਲ ਅ, ਜਲੰਧਰ ਪੁੱਜ ਚੁੱਕੀ ਹੈ। ਮਸ਼ਾਲ ਪੰਜਾਬ ਦੇ ਹਲ ਹਰ ਇੱਕ ਜ਼ਿਲ੍ਹੇ ਦੇ ਘੁੰਮਦੀ ਹੋਈ ਇਸ ਵੇਲੇ ਜਲੰਧਰ ਦੇ ਸਰਕਟ ਹਾਊਸ ਪੁੱਜੀ ਹੈ। ਡਿਪਟੀ ਕਮਿਸ਼ਨਰ ਔਰ ਸੁਰਿੰਦਰ ਸਿੰਘ ਸੋਢੀ ਮਸ਼ਾਲ ਨੂੰ ਹੱਥ 'ਚ ਫੜੇ ਹੋਏ ਨਜ਼ਰ ਆ ਰਹੇ ਨੇ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਦਾ ਉਪਰਾਲਾ ਕਿ ਸੀਜ਼ਨ ਤਿੰਨ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੀ ਸ਼ੁਰੂਆਤ ਜਿਹੜੀ ਹੈ ਉਹ ਹੋਣ ਜਾ ਰਹੀ ਹੈ।
ਓਏ ਨਾਲ ਜਾਓ ਤੁਸੀਂ ਵੀ ਅੱਗੇ।
ਮੈਂ ਗੱਲਬਾਤ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹੜੇ ਕਿ ਹੁਸ਼ਿਆਰਪੁਰ ਤੋਂ ਮਸ਼ਾਲ ਜਿਹੜੀ ਹੈ ਜਲੰਧਰ ਲੈ ਕੇ ਪੁੱਜੇ ਨੇ ਖਿਡਾਰੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਮੁੱਖ ਮੰਤਰੀ punjab ਭਗਵੰਤ ਸਿੰਘ ਮਾਨ ਹੋਰਾਂ ਦਾ ਉਪਰਾਲਾ ਕਿ ਜਿਹੜਾ ਨੌਜਵਾਨਾਂ ਵਾਸਤੇ ਖੇਡਾਂ ਅ, ਸ਼ੁਰੂ ਕਰਵਾਈਆਂ punjab ਦੇ ਵਿੱਚ ਔਰ ਸੀਜ਼ਨ ਤਿੰਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਮੈਂ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿਵੇਂ ਅ, ਲੱਗਿਆ ਵੀ ਅੱਜ ਤੁਸੀਂ ਜਿਹੜੀ ਮਸ਼ਾਲ ਆ ਖੇਡਾ ਵਤਨ ਪੰਜਾਬ ਦਾ ਜਿਹੜਾ ਸਿੰਬਲ ਹੈਗਾ ਆ ਉਹਦੇ ਅ, ਲੈ ਕੇ ਆਏ ਹੋ, ਜਲੰਧਰ ਪੁੱਜੇ ਹੋ ਅੱਜ?
ਹਾਂਜੀ ਸਰ, ਬਹੁਤ ਵਧੀਆ ਲੱਗਿਆ ਕਿਉਂਕਿ ਭਗਵੰਤ ਮਾਨ ਜੀ ਨੇ ਮਤਲਬ ਕਿਹਾ ਹੈ ਕਿ ਐਂਡ ਜਿਹੜਾ ਹੋਣਾ ਹੈ ਉਹ ਸੰਗਰੂਰ ਦੇ ਵਿੱਚ ਜਾ ਕੇ ਮਸ਼ਾਲ ਦਾ ਹੋਣਾ ਹੈ। ਸਾਰੇ ਓਵਰਆਲ ਜ਼ਿਲ੍ਹਿਆਂ ਦੇ ਵਿੱਚੋਂ ਜਾਂਦੀ ਪਈ ਹੈ। ਹੁਣ ਜਿੱਦਾਂ ਆਈ ਹੈ ਪਠਾਨਕੋਟ ਤੋਂ ਤੇ ਹੁਣ ਜਲੰਧਰ, ਇਸ ਤੋਂ ਬਾਅਦ ਫਗਵਾੜੇ ਜਾਏਗੀ ਅੱਗੇ। ਹਾਂਜੀ।
ਇਹ ਤੁਸੀਂ ਲੈ ਕੇ ਜਾਣੀ ਹੈ ਸਾਰੇ ਰਸਤੇ?
ਨਹੀਂ ਨਹੀਂ ਸਰ, ਅੱਗੋਂ ਦੂਸਰੇ ਪਲੇਅਰ ਆਣਗੇ ਜਿਹੜੇ ਉਹਨਾਂ ਦੇ ਇੰਟਰਨੈਸ਼ਨਲ ਜਾਂ ਨੈਸ਼ਨਲ ਐਥਲੀਟ ਨੇਗੇ।
ਅੱਛਾ, ਇੱਕ ਗੱਲ ਪੁੱਛਣੀ ਚਾਹੁੰਦਾ, ਭਗਵੰਤ ਸਿੰਘ ਮਾਨ ਨੇ ਮੁੱਖ ਮੰਤਰੀ punjab ਹੋਣਾ ਦਾ ਉਪਰਾਲਾ ਹੈ ਕਿ ਨੌਜਵਾਨ ਜਿਹੜੇ ਅ, ਗਲਤ ਪਾਸੇ ਨੂੰ ਤੁਰੇ ਹੋਏ ਸੀਗੇ, ਨਸ਼ਿਆਂ ਵਾਲੇ ਪਾਸੇ ਨੂੰ ਜੇ ਸਿੱਧੀ ਗੱਲ ਕਰਾਂ ਤਾਂ, ਉਹਨਾਂ ਦਾ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਨੌਜਵਾਨ ਨੌਜਵਾਨ ਪੀੜ੍ਹੀ ਹੁਣ ਇਸ ਵੇਲੇ ਖੇਡਾਂ ਵੱਲ ਨੂੰ ਜਾਂਦੀ ਹੋਈ ਨਜ਼ਰ ਆ ਰਹੀ ਹੈ?
ਹਾਂਜੀ ਸਰ, ਕਿਉਂਕਿ ਇਹ ਮਸ਼ਾਲ ਨੂੰ ਲੈ ਕੇ ਆਉਣ ਦਾ ਅਸਲੀ ਮਤਲਬ ਇਹ ਸੀਗਾ ਕਿ ਆਪਾਂ ਨੂੰ ਦੇਖਣ ਬਾਕੀ ਬੱਚੇ ਵੀ ਤੇ ਉਹਨਾਂ ਨੂੰ ਮਤਲਬ ਮਿਲੇ ਕਿ ਹਾਂ ਪ੍ਰੇਰਿਤ ਹੋਣ ਕਿ ਬਾਕੀ ਬੱਚੇ ਵੀ ਵਧੀਆ ਕਰਨ ਇਸ ਨੂੰ ਅੱਗੇ।
ਚਲੋ ਆਪਾਂ ਨਾਲ ਉਹਨਾਂ ਦੇ ਅ, ਮਿਲਦੇ ਅ, ਮਿਲਦੇ ਹਾਂ। ਡਿਪਟੀ ਕਮਿਸ਼ਨਰ ਹੋਣੀ ਅ, ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਅ, ਗੱਲਬਾਤ ਅੱਗੇ ਵੀ ਜਾਰੀ ਰਹੇਗੀ, ਪਰ ਤਸਵੀਰਾਂ ਇਸ ਵੇਲੇ ਅ, ਜਲੰਧਰ ਦੇ ਸਰਕਟ ਹਾਊਸ ਦੀਆਂ, ਜਿੱਥੇ ਕਿ ਅ, ਮਸ਼ਾਲ ਜਿਹੜੀ ਹੈਗੀ ਪਠਾਨਕੋਟ ਤੋਂ ਘੁੰਮਦੀ ਹੋਈ ਇਸ ਵੇਲੇ ਜਲੰਧਰ ਪੁੱਜੀ ਹੈ। ਗੱਲਬਾਤ ਵੀ ਕਰਾਂਗੇ ਅਸੀਂ ਅ, ਡਿਪਟੀ ਕਮਿਸ਼ਨਰ Himanshu Aggarwal ਹੋਰਾਂ ਦੇ ਨਾਲ, ਅ, ਹੋਰ ਅ, ਜਿਹੜੇ ਪਾਰਟੀਸਪੇਟ ਇਸ ਵਿੱਚ ਕਰ ਰਹੇ ਨੇ ਅ, ਬੱਚੇ ਖਿਡਾਰੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਆ ਗਿਆ ਜੀ, ਆ ਗਿਆ, ਆ ਗਿਆ।
ਤਾਂ ਖੇਡਾਂ ਵਤਨ ਪੰਜਾਬ ਦੀਆਂ, ਮੁੱਖ ਮੰਤਰੀ punjab ਸਰਦਾਰ ਭਗਵੰ- ਭਗਵੰਤ ਸਿੰਘ ਮਾਨ ਹੋਰਾਂ ਦਾ ਉਪਰਾਲਾ ਕਿ ਸੀਜ਼ਨ ਇੱਕ ਤੋਂ ਬਾਅਦ ਦੋ ਔਰ ਦੋ ਤੋਂ ਬਾਅਦ ਤੀਜੇ ਸੀਜ਼ਨ ਦੀ ਸ਼ੁਰੂਆਤ ਜਿਹੜੀ ਹੈਗੀ ਹੈ ਉਹ ਅੱਜ ਹੋਣ ਜਾ ਰਹੀ ਹੈ। ਔਰ ਮਸ਼ਾਲ ਮਾਰਚ ਜਿਹੜਾ ਹੈਗਾ, ਮਸ਼ਾਲ ਜਿਹੜੀ ਹੈਗੀ ਆ ਅ, ਸੂਬੇ ਦੇ ਹਰ ਇੱਕ ਜ਼ਿਲ੍ਹੇ ਤੋਂ ਘੁੰਮਦੀ ਹੋਈ ਅੱਜ ਅ, ਜਲੰਧਰ ਪੁੱਜੀ ਹੈ। ਮਸ਼ਾਲ ਲੈ ਕੇ ਖਿਡਾਰੀ ਪੁੱਜੇ ਨੇ ਜਲੰਧਰ ਸ਼ਹਿਰ ਦੇ ਵਿੱਚ। ਅ, ਪਠਾਨਕੋਟ ਤੋਂ ਚਾਲੇ ਪਾ ਕੇ ਮਸ਼ਾਲ ਜਲੰਧਰ ਪਹੁੰਚ ਚੁੱਕੀ ਹੈ। ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੀ ਸ਼ੁਰੂਆਤ ਜਿਹੜੀ ਹੈਗੀ ਆ ਉਹ
ਖੇਡਾ ਵਤਨ ਪੰਜਾਬ, ਖੇਡਾ ਵਤਨ ਪੰਜਾਬ।
ਤਾਂ ਡਿਪਟੀ ਕਮਿਸ਼ਨਰ ਵੱਲੋਂ ਨਾਰਾ ਲਾਇਆ ਗਿਆ ਖੇਡਾਂ ਵਤਨ ਪੰਜਾਬ ਦੀਆਂ ਦਾ।
ਆਜੋ ਇੱਧਰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਲੈ ਜਾਓ।
ਅ, ਗੱਲਬਾਤ ਕਰਦੇ ਨੇ ਅ, ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਰ, ਅ, ਅ, ਤੀਸਰਾ ਸੀਜ਼ਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਕਿਵੇਂ ਕਿਵੇਂ ਲੱਗ ਰਿਹਾ?
ਬਹੁਤ ਦੇਖੋ ਕਿੰਨਾ ਜੋਸ਼ ਬੱਚਿਆਂ 'ਚ। Punjab ਦੇ ਵਿੱਚ ਤੀਜਾ ਸੀਜ਼ਨ ਖੇਡਾਂ ਵਤਨ ਪੰਜਾਬ ਦੀਆਂ ਦਾ ਹੋ ਰਿਹਾ। ਪੂਰੇ punjab ਦੇ ਵਿੱਚ ਇਹ ਮਸ਼ਾਲ ਜਿਹੜੀ ਹੈਗੀ, ਮੈਨੂੰ ਲੱਗਦਾ ਸਾਡੇ ਜਿਹੜੇ ਨੌਜਵਾਨ ਨੇ, ਖਿਡਾਰੀ ਨੇ, ਉਹਨਾਂ ਦੇ ਮਨਾਂ ਦੇ ਵਿੱਚ ਅਜਿਹੀ ਛਾਪ ਛੱਡ ਕੇ ਜਾਊਗੀ ਕਿ ਸਾਡਾ ਸਾਰਾ punjab ਇਸ ਉਮਰ ਦਾ ਜਿਹੜਾ ਪੰਦਰਾਂ ਤੋਂ ਲੈ ਕੇ ਬਿਲਕੁਲ ਜੀ, ਬਿਲਕੁਲ ਮਿਲਦਾ ਹੈ।
ਖਿਡਾਰੀਆਂ ਨੂੰ ਕਾਫੀ
ਉਹਨਾਂ ਦੇ ਮਨ 'ਚ ਸਾਰਾ ਸਾਲ ਤਿਆਰੀ ਕਰਦੇ ਆ ਕਿ ਜੀ ਖੇਡਾਂ ਵਤਨ ਪੰਜਾਬ ਦੀਆਂ ਹੋਣਗੀਆਂ ਤੇ ਅਸੀਂ ਤਿਆਰੀ ਕਰਨਗੇ, ਅਸੀਂ ਜਿੱਤਾਂਗੇ, ਪਹਿਲਾਂ ਬਲਾਕ ਲੈਵਲ ਦੀ, ਫਿਰ ਡਿਸਟ੍ਰਿਕਟ ਲੈਵਲ ਦੀ, ਫਿਰ ਆਪਣੇ ਸਟੇਟ ਲੈਵਲ ਦੀ। ਜਿਹੜੇ ਸਟੇਟ 'ਚ ਜਿੱਤਣਗੇ, ਇਹੀ ਬੱਚੇ ਜਿਹੜੇ ਅਗਾਂਹ ਜਾ ਕੇ ਆਪਣੇ ਇੰਡੀਆ ਦਾ ਨਾਂ ਓਲੰਪਿਕਸ 'ਚ ਜਾਂ ਵਰਲਡ ਕੱਪ ਦੇ ਵਿੱਚ ਇਹਨਾਂ ਨੇ ਨਾਂ, ਦੇਖੋ ਕਿੰਨਾ ਕਿੰਨਾ ਜੋਸ਼ ਹੈਗਾ ਬੱਚਿਆਂ ਦੇ ਵਿੱਚ। ਬਹੁਤ ਵਧੀਆ ਉਪਰਾਲਾ ਜੀ।
Thank you. ਤਾਂ ਬਿਲਕੁਲ ਜੋਸ਼ ਹੈਗਾ ਔਰ ਇੱਕ ਬੋਰਡ ਵੀ ਲੱਗਾ ਹੋਇਆ ਇੱਥੇ। ਬੋਰਡ ਦੇ ਉੱਤੇ ਜਿਹੜੀ ਵੈਬਸਾਈਟ ਹੈਗੀ ਆ, ਜਿਹਦੇ ਥਰੂ ਕਲਿੱਕ ਕਰਕੇ ਤੁਸੀਂ ਉਸ ਲਿੰਕ ਨੂੰ ਕਲਿੱਕ ਕਰਕੇ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ, W W W e services dot punjab dot government dot in ਇਹ ਅ, ਜਿਹੜੀ ਵੈਬਸਾਈਟ ਹੈਗੀ ਆ। ਜੇ ਤੁਸੀਂ ਇਹਨਾਂ ਖੇਡਾਂ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦੇ ਹੋ ਤੇ ਇਹ ਵਾਲੀ ਵੈਬਸਾਈਟ ਹੈਗੀ ਆ W W e services dot punjab dot government dot in। ਇਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਖੇਡਾਂ ਵਤਨ ਪੰਜਾਬ ਦੀਆਂ ਅ, ਲਈ ਰਜਿਸਟਰ ਆਪਣੇ ਆਪਣੇ ਆਪ ਨੂੰ ਰਜਿਸਟਰ ਕਰ ਰਜਿਸਟ੍ਰੇਸ਼ਨ ਕਰ ਸਕਦੇ ਹੋ ਔਰ ਇਹਨਾਂ ਸੀਜ਼ਨ ਥ੍ਰੀ ਦੀਆਂ ਜਿਹੜੀਆਂ ਖੇਡਾਂ ਹੋਣੀਆਂ ਨੇ, ਉਹ- ਉਹਨਾਂ ਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਹੋ। ਅ, ਗੱਲਬਾਤ ਅੱਗੇ ਵੀ ਜਾਰੀ ਰਹੇਗੀ। ਅ, ਕੋਸ਼ਿਸ਼ ਕਰਦੇ ਆ ਜਿਹੜੇ ਖਿਡਾਰੀ ਹੈਗੇ ਨੇ ਜਾਂ ਜਿਹੜੇ ਇਸ 'ਚ ਪਾਰਟਿਸਿਪੇਟ ਕਰਦੇ ਨੇ ਅ, ਬੱਚੇ, ਸਟੂਡੈਂਟਸ, ਉਹਨਾਂ ਨਾਲ ਗੱਲਬਾਤ ਕਰਨ ਦੀ। ਭਾਜੀ, ਕਿਵੇਂ ਦੇਖਦੇ ਹੋ ਅ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਦੇ ਇਸ ਉਪਰਾਲੇ ਨੂੰ ਕਿ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਔਰ ਮਸ਼ਾਲ ਅੱਜ ਹੁਣ ਜਲੰਧਰ ਪੁੱਜੀ ਹੈ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਸਕੀਮ ਚਲਾ ਰੱਖੀ ਹੈ ਜੀ ਭਗਵੰਤ ਮਾਨ ਸਾਹਿਬ ਨੇ ਜੀ। ਉਨੱਤੀ ਤਰੀਕ ਨੂੰ ਇਹਦੀ ਓਪਨਿੰਗ ਹੈ ਜੀ ਸੰਗਰੂਰ। ਬਹੁਤ ਵਧੀਆ ਹੈ। ਮੈਂ ਤਾਂ ਚਾਹੁੰਦਾ ਕਿ ਸਾਰੇ ਵੀ ਵੱਧ ਚੜ੍ਹ ਕੇ ਹਿੱਸਾ ਲੈਣ, ਨਸ਼ਾ ਤੋਂ ਦੂਰ ਰਵੇ ਤੇ ਉਨੱਤੀ ਤਰੀਕ ਨੂੰ ਸਪੋਰਟਸ ਹੈ ਤੇ ਸਾਡੀ ਖੇਡਾਂ ਵਤਨ ਪੰਜਾਬ ਦੀ ਓਪਨਿੰਗ ਵੀ ਹੈਗੀ
ਤੁਸੀਂ ਕਿਸ ਚੀਜ਼ 'ਚ ਪਾਰਟਿਸਿਪੇਟ ਕਰ ਰਹੇ ਹੋ?
ਹੈ। ਜੈਵਲਿਨ ਥਰੋ ਦੇ ਵਿੱਚ ਕਰ ਰਿਹਾ ਜੀ ਮੈਂ, ਮੈਨ ਕੈਟਾਗਰੀ 'ਚ। ਇਹਦੇ ਵਿੱਚ ਬਹੁਤ ਸਾਰੀਆਂ ਕੈਟਾਗਰੀਜ਼ ਨੇ।
ਯਾਨੀ ਕਿ ਪੰਜਾਬ ਦਾ ਆਉਣ ਵਾਲਾ ਨੀਰਜ ਚੋਪੜਾ।
ਹਾਂ, ਇਹ ਕਹਿ ਸਕਦੇ ਹੋ, ਪਰ ਵਧੀਆ ਹੀ ਕਰਾਂਗੇ ਆਪਣੇ ਵੱਲੋਂ।
ਠੀਕ ਹੈ, thank you ਗੱਲਬਾਤ ਕਰਨ ਲਈ। ਸਰ, ਤੁਸੀਂ ਕਿਵੇਂ ਵੇਖਦੇ ਹੋ ਸੀਜ਼ਨ ਥ੍ਰੀ ਦੀ ਸ਼ੁਰੂਆਤ ਹੋਣ ਜਾ ਰਹੀ ਹੈ?
ਬਹੁਤ ਵਧੀਆ ਹੈ ਜੀ, ਇਹ ਬਹੁਤ ਵਧੀਆ ਉਪਰਾਲਾ ਹੋ ਰਿਹਾ ਵਾ। ਇਹਨਾਂ ਨੌਜਵਾਨ ਪਿੰਡਾਂ ਤੋਂ ਉੱਠ ਕੇ ਵਧੀਆ ਆ ਰਹੇ ਨੇ, ਅੱਗੇ ਨਿਕਲਦੇ ਨੇ, ਬਲਾਕ ਹੋ ਰਹੇ ਨੇ, ਫਿਰ ਡਿਸਟ੍ਰਿਕਟ ਲੈਵਲ, ਫਿਰ ਸਟੇਟ ਲੈਵਲ ਦਾ ਕੰਪੀਟੀਸ਼ਨ ਹੋ ਰਿਹਾ ਹੈ। ਬਹੁਤ ਵਧੀਆ ਉਪਰਾਲਾ ਹੈ ਮਾਨ ਸਾਹਿਬ ਦਾ, ਬਹੁਤ ਵਧੀਆ ਹੈ। ਮਤਲਬ ਕਿ ਇਹਨਾਂ ਨਸ਼ਿਆਂ ਤੋਂ ਦੂਰ ਰਹਿਣਗੇ ਅਗਲੀ ਪੀੜ੍ਹੀ। ਹਾਂਜੀ।
ਤਾਂ ਕੋਈ ਬੱਚੇ ਜਿਹੜੇ ਹੈਗੇ, ਉਹਨਾਂ 'ਚ ਖਾਸਾ ਉਸ਼- ਉਤਸ਼ਾਹ ਜਿਹੜਾ ਹੈਗਾ ਉਹ ਨਜ਼ਰ ਆ ਰਿਹਾ। ਅ, ਸਾਡੇ ਨਾਲ ਆਮ ਆਦਮੀ ਪਾਰਟੀ ਆਗੂ ਵੀ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਸੀ ਸਾਹਿਬ, ਕਿਵੇਂ ਵੇਖਦੇ ਹੋ ਸੀਜ਼ਨ ਥ੍ਰੀ ਦੀ ਸ਼ੁਰੂਆਤ ਹੋਣ ਜਾ ਰਹੀ ਹੈ?
ਇਹ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਸੀ ਕਿ ਜੋ ਬੱਚੇ ਆ ਉਹ ਗਰਾਊਂਡ ਦੇ ਵਿੱਚ ਚੰਗੇ ਲੱਗਦੇ ਆ, ਜੋ ਕਿ ਅ, ਪਿਛਲੇ ਦੌਰ ਦੇ ਵਿੱਚ ਨਸ਼ਿਆਂ ਦਾ ਦੌਰ ਸੀ, ਪਰ ਅੱਜ ਕੱਲ੍ਹ ਦੇ ਬੱਚੇ ਗਰਾਊਂਡ ਦੇ ਵਿੱਚ ਆ ਔਰ ਬਹੁਤ ਅੱਛਾ ਮਹਿਸੂਸ ਲੱਗ ਰਿਹਾ। ਜਲੰਧਰ ਆਉਣ ਤੇ ਇਸ ਮਿਸਾਲ ਦਾ ਅਸੀਂ ਸਵਾਗਤ ਕਰਦੇ ਹਾਂ।
ਕਿਉਂਕਿ ਪਹਿਲੇ ਸੀਜ਼ਨ ਦੇ ਵਿੱਚ ਸੀਐਮ ਸਾਹਿਬ ਖੁਦ ਆਪ ਆਏ ਸੀਗੇ ਔਰ ਅ, ਵਾਲੀਬਾਲ ਖੇਡਦੇ ਵੀ ਹੋਏ ਨਜ਼ਰ ਆਏ ਸੀਗੇ। ਇਸ ਵਾਰ ਵੀ ਜਦੋਂ ਸੰਗਰੂਰ ਦੇ ਵਿੱਚ ਸ਼ੁਰੂਆਤ ਹੋਣੀ ਆ, ਸੀਐਮ ਸਾਹਿਬ ਪਹੁੰਚਣਗੇ, ਕੁਝ ਪਾਰਟਿਸਿਪੇਟ ਵੀ ਕਰਨਗੇ?
ਬਿਲਕੁਲ ਬਿਲਕੁਲ ਜੀ, ਹਰੇਕ ਬੰਦੇ ਦੀ ਡਿਊਟੀ ਲੱਗੀ ਆ, ਹਰੇਕ ਅ, ਜੋ ਵੀ ਮੰਤਰੀ ਸਾਹਿਬਾਨ ਆ, ਸੀਐਮ ਸਾਹਿਬ, ਸਾਰਿਆਂ ਦੀ ਡਿਊਟੀ ਲੱਗੀ ਆਪਣੇ ਆਪਣੇ ਏਰੀਆ ਦੇ ਵਿੱਚ। ਇੱਥੇ ਦੇ ਵਲੰਟੀਅਰ ਸਾਡੀ ਸਾਰਿਆਂ ਦੀ ਡਿਊਟੀ ਲੱਗੀ ਆ ਮਸ਼ੇ- ਮਸ਼ਾਲ ਨੂੰ ਰਿਸੀਵ ਕਰਨ ਦੀ। ਸੋ ਬਹੁਤ ਖੁਸ਼ੀ ਦਾ ਅ, ਮਾਹੌਲ ਆ ਜੀ। ਹੁਣ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਣ ਵਾਲੀਆਂ ਔਰ ਅ, ਇਹਦਾ ਸਾਰੇ ਬੱਚਿਆਂ ਨੂੰ ਬਹੁਤ ਫਾਇਦਾ ਹੋਊਗਾ।
ਹਰੀ ਝੰਡੀ ਹਰੀ ਝੰਡੀ ਦਿਖਾ ਕੇ ਅ, ਮਸ਼ਾਲ ਨੂੰ ਅਗਲੀ ਮੰਜ਼ਿਲ ਵੱਲ ਚਾਲੇ ਜਿਹੜੇ ਹੈਗੇ ਆ ਉਹ ਪਾ ਦਿੱਤੇ ਜਾਣੇ ਨੇ। ਡਿਪਟੀ ਕਮਿਸ਼ਨਰ ਅ, Himanshu Aggarwal ਮੌਜੂਦ ਹੈਗੇ ਨੇ, ਆਮ ਆਦਮੀ ਪਾਰਟੀ ਦੇ ਵਲੰਟੀਅਰ ਇੱਥੇ ਮੌਜੂਦ ਹੈਗੇ ਨੇ ਤੇ ਹੁਣ ਮਸ਼ਾਲ ਜਿਹੜੀ ਹੈਗੀ ਆ ਅਗਲੇ ਅਗਲੀ ਮੰਜ਼ਿਲ ਵੱਲ ਨੂੰ ਤੋਰੀ ਜਾਣੀ ਹੈ ਤੇ ਉੱਥੇ ਵੀ ਇਸੇ ਤਰ੍ਹਾਂ ਹੀ ਸਵਾਗਤ ਹੋਣਾ ਹੈ। ਡਿਪਟੀ ਕਮਿਸ਼ਨਰ Himanshu Aggarwal ਹਰੀ ਝੰਡੀ ਦੇ ਕੇ ਅ, ਮਸ਼ਾਲ ਨੂੰ ਚਾਲੇ ਪਾਉਣ ਲੱਗੇ ਨੇ ਤੇ ਇੱਦਾਂ ਹੀ ਅ, ਚੱਲਦੀ ਹੋਈ ਮਸ਼ਾਲ ਸੰਗਰੂਰ ਪਹੁੰਚੇਗੀ, ਜਿੱਥੇ ਉਨੱਤੀ ਤਰੀਕ ਨੂੰ ਰਸਮੀ ਜਾਮਾ ਜਿਹੜਾ ਹੈਗਾ ਉਹ ਪਹਿਨਾਇਆ ਜਾਣਾ। ਸੀਜ਼ਨ ਤਿੰਨ ਦੀ ਸ਼ੁਰੂਆਤ ਹੋਣੀ ਹੈ ਸੰਗਰੂਰ ਤੋਂ ਔਰ ਹਰੀ ਝੰਡੀ ਦੇ ਕੇ ਇਸ ਨੂੰ ਮਸ਼ਾਲ ਨੂੰ ਅੱਗੇ ਰਵਾਨਾ ਕੀਤਾ ਜਾਣਾ ਹੈ ਔਰ ਰਵਾਨਾ ਕਰ ਦਿੱਤਾ ਗਿਆ ਹੈ Himanshu Aggarwal ਹੋਰਾਂ ਵੱਲੋਂ ਤੇ ਇਹ ਮਸ਼ਾਲ ਹੁਣ ਆਪਣੀ ਅਗਲੀ ਮੰਜ਼ਿਲ ਵੱਲ ਅ, ਜਾਂਦੀ ਹੋਈ ਨਜ਼ਰ ਆ ਰਹੀ ਹੈ ਔਰ ਖਿਡਾਰੀਆਂ ਦੇ ਵਿੱਚ ਖਾਸਾ ਉਤਸ਼ਾਹ ਜਿਹੜਾ ਹੈਗਾ ਉਹ ਅ, ਵੀ ਨਜ਼ਰ ਇੱਥੇ ਆ ਰਿਹਾ ਕਿ ਜਿਹੜੇ ਅ, ਨੌਜਵਾਨ ਖਿਡਾਰੀ ਅ, ਖੇਡਾਂ ਦੇ ਵਿੱਚ ਰੁਚੀ ਦਿਖਾਉਂਦੇ ਪਏ ਨੇ, ਉਹਨਾਂ ਵਿੱਚ ਖਾਸਾ ਉਤਸ਼ਾਹ ਜਿਹੜਾ ਉਹ ਨਜ਼ਰ ਆ ਰਿਹਾ। ਔਰ ਅ, ਸੰਗਰੂਰ ਤੋਂ ਉਨੱਤੀ ਤਰੀਕ ਨੂੰ ਅ, ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੀ ਸ਼ੁਰੂਆਤ ਹੋਣ ਜਾ ਰਹੀ ਆ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ dainik savera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।